ਤਾਂ ਜਿਹੜਾ ਉਹ ਦੂਜਾ ਗੱਡੀ ਵਾਲਾ ਵਿਅਕਤੀ ਹੁੰਦਾ, ਉਹ ਕਹਿੰਦਾ ਕਿ ਯਾਰ, ਤੂੰ ਤਾਂ ਮੇਰਾ ਯਾਰ ਹੈ, ਯਾਰੀ ਦੇ ਵਿੱਚ ਪੈਸਿਆਂ ਦਾ ਕੀ ਕੰਮ? ਤੇ ਨਾਲ ਦਾ ਇੱਕ ਵਿਅਕਤੀ ਹੋਰ ਬੋਲਦਾ, ਕਹਿੰਦਾ ਕਿ ਜੇ ਅਸੀਂ ਪੈਸੇ ਹੀ ਦੇਣੇ ਹੋਣ, ਫਿਰ ਅਸੀਂ ਤੇਤੋਂ ਹੀ ਕੰਮ ਕਰਵਾਈਏ, ਫਿਰ ਤਾਂ ਅਸੀਂ ਜਿਹਤੋਂ ਮਰਜ਼ੀ ਕੰਮ ਕਰਵਾ ਲਾਂਗੇ। ਸਤਿ ਸ਼੍ਰੀ ਅਕਾਲ ਜੀ ਦੋਸਤੋ, ਮੈਂ ਤੁਹਾਡਾ ਆਪਣਾ ਹੈਪੀ ਮੋਹੀਵਾਲਾ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਕਿ ਕੀ ਤੁਹਾਨੂੰ ਪਤਾ ਵਾ ਕਿ ਤੁਹਾਡੀ ਦਿੱਤੀ ਹੋਈ ਸਲਾਹ ਤੁਹਾਡੇ ਹੀ ਸਮੇਂ ਦੀ ਬਰਬਾਦੀ ਦਾ ਕਾਰਨ ਕਿਵੇਂ ਬਣਦੀ ਆ? ਸੋ ਜੇ ਨਹੀਂ ਪਤਾ ਤਾਂ ਵੀਡੀਓ ਦੇ ਨਾਲ ਦੋਸਤੋ ਐਂਡ ਤੱਕ ਬਣੇ ਰਹੋ। ਤੇ ਜੇ ਹਲੇ ਤੱਕ ਤੁਸੀਂ ਆਪਣਾ ਚੈਨਲ Malwa belt mohie wale, ਇਸ ਚੈਨਲ ਨੂੰ ਲਾਈਕ ਤੇ ਫੋਲੋ ਨਹੀਂ ਕੀਤਾ, ਐਦਾਂ ਦੀਆਂ ਹੋਰ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਲਾਈਕ ਤੇ ਫੋਲੋ ਜ਼ਰੂਰ ਕਰ ਲਵੋ। ਸ਼ੁਰੂ ਕਰਦੇ ਹਾਂ ਦੋਸਤੋ। ਇੱਕ ਪਿੰਡ ਦੇ ਵਿੱਚ ਇੱਕ ਸਧਾਰਨ ਜਿਹੇ ਪਰਿਵਾਰ ਦੇ ਵਿੱਚ ਇੱਕ ਵਿਅਕਤੀ ਰਹਿੰਦਾ ਹੁੰਦਾ, ਜਿਹੜਾ ਕਿ ਬਹੁਤ ਹੀ ਵਧੀਆ ਸੁਭਾਅ ਦਾ ਮਾਲਕ ਹੁੰਦਾ, ਬਹੁਤ ਹੀ ਖੁਸ਼ਦਿਲ ਵਿਅਕਤੀ ਹੁੰਦਾ। ਤੇ ਜਦੋਂ ਪਿੰਡ ਦੇ ਵਿੱਚ ਕਿਸੇ ਦਾ ਕੋਈ ਕੰਮ ਖੜ ਜਾਂਦਾ, ਉਹ ਭੱਜ ਕੇ ਹਰ ਇੱਕ ਦੇ ਨਾਲ ਜਾ ਕੇ ਕੰਮ ਕਰਵਾਉਂਦਾ, ਹਰ ਇੱਕ ਲੋਕਾਂ ਦੀ ਮਦਦ ਕਰਦਾ ਰਹਿੰਦਾ ਜਦੋਂ ਵੀ ਕਿਸੇ ਦਾ ਕੋਈ ਕੰਮ ਖੜ ਜਾਂਦਾ। ਬਲਕਿ ਇਹ ਨਹੀਂ ਹੈ ਕਿ ਇਕੱਲਾ ਉਹ ਜਾ ਕੇ ਉੱਥੇ ਲੋਕਾਂ ਦੇ ਕੋਲੇ ਖੜ ਜਾਂਦਾ, ਸਭ ਤੋਂ ਵੱਧ ਚੜ੍ਹ ਕੇ ਉਹਨਾਂ ਦਾ ਕੰਮ ਕਰਕੇ ਵੀ ਦਿੰਦਾ, ਆਪ ਅੱਗੇ ਹੋ ਕੇ, ਆਪ ਮੂਹਰੇ ਹੋ ਕੇ ਅਗਲੇ ਦਾ ਕੰਮ ਕਰਦਾ ਤੇ ਬਹੁਤ ਵਧੀਆ ਢੰਗ ਦੇ ਨਾਲ ਹਰ ਇੱਕ ਵਿਅਕਤੀ ਦਾ ਕੰਮ ਕਰ ਦਿੰਦਾ, ਕਿਉਂਕਿ ਉਸ ਵਿਅਕਤੀ ਨੂੰ ਪਰਮਾਤਮਾ ਨੇ ਬਹੁਤ ਵਧੀਆ ਗੁਣ ਬਖਸ਼ਿਆ ਹੁੰਦਾ, ਬਹੁਤ ਹੀ ਕਲਾ ਹੁੰਦੀ ਉਸ ਵਿਅਕਤੀ ਵਿੱਚ, ਉਹ ਹਰ ਇੱਕ ਕੰਮ ਨੂੰ ਬੜੇ ਹੀ ਵਧੀਆ ਢੰਗ ਦੇ ਨਾਲ ਕਰ ਲੈਂਦਾ। ਤੇ ਇਹੀ ਕਾਰਨ ਹੁੰਦਾ ਉਸ ਦੇ ਵਿਅਕਤੀ ਦੇ ਘਰ ਦੇ ਉਸ ਦੇ ਨਾਲ ਲੜਦੇ ਰਹਿੰਦੇ ਕਿ ਤੂੰ ਐਵੇਂ ਹੀ ਲੋਕਾਂ ਨੂੰ ਫ੍ਰੀ ਦੇ ਵਿੱਚ ਸਲਾਹਾਂ ਦਿੰਦਾ ਰਹਿਣਾ, ਐਵੇਂ ਆਪਾਂ ਨੂੰ ਕੀ ਲੋੜ ਆ ਲੋਕਾਂ ਨੂੰ ਸਲਾਹਾਂ ਦੇਣ ਦੀ, ਲੋਕ ਕੁਝ ਮਰਜ਼ੀ ਕਰਨ, ਆਪਾਂ ਨੂੰ ਕੀ ਫਾਇਦਾ, ਐਵੇਂ ਤੂੰ ਹਰ ਇੱਕ ਦੇ ਨਾਲ ਲੱਗ ਜਾਂਦਾ, ਹਰ ਇੱਕ ਦੇ ਨਾਲ ਕੰਮ ਧੰਦਾ ਕਰਵਾਉਂਦਾ ਰਹਿਣਾ, ਐਵੇਂ ਹੀ ਤੂੰ ਲੋਕਾਂ ਦੇ ਘਰੇ ਤੁਰਿਆ ਫਿਰਦਾ ਰਹਿਣਾ। ਤੇ ਉਹ ਵਿਅਕਤੀ ਆਪਣੇ ਘਰਦਿਆਂ ਨੂੰ ਕਹਿੰਦਾ ਕਿ ਤੁਹਾਨੂੰ ਕੀ ਪਤਾ, ਲੋਕ ਮੈਨੂੰ ਬਹੁਤ ਜ਼ਿਆਦਾ ਪਿਆਰ ਕਰਦੇ ਆ, ਮੈਨੂੰ ਆਪ ਆ ਕੇ ਲੈ ਕੇ ਜਾਂਦੇ ਆ ਘਰੋਂ, ਮੈਨੂੰ ਤਾਂ ਬਹੁਤ ਚੰਗਾ ਸਮਝਦੇ ਆ ਉਹ। ਤੇ ਜਦੋਂ ਇੰਨੀਆਂ ਗੱਲਾਂ ਆਪਣੇ ਘਰਦਿਆਂ ਨੂੰ ਕਹਿੰਦਾ ਤਾਂ ਉਸਦੇ ਘਰਦੇ ਕਹਿੰਦੇ ਕਿ ਚੱਲ ਠੀਕ ਆ, ਮੰਨ ਲੈਂਦੇ ਆ ਕਿ ਲੋਕ ਤੈਨੂੰ ਬਹੁਤ ਪਿਆਰ ਕਰਦੇ ਆ, ਲੋਕ ਤੈਨੂੰ ਬਹੁਤ ਚੰਗਾ ਮੰਨਦੇ ਆ, ਫਿਰ ਤੂੰ ਐਦਾਂ ਕਰ, ਤੂੰ ਸਾਰਾ ਸਾਰਾ ਦਿਨ ਲੋਕਾਂ ਦੇ ਨਾਲ ਕੰਮ ਕਰਵਾਉਣਾ, ਤੂੰ ਲੋਕਾਂ ਤੋਂ ਆਪਣੀ ਮਿਹਨਤ ਮੰਗ ਕੇ ਦੇਖ। ਤੂੰ ਸਾਰਾ ਸਾਰਾ ਦਿਨ ਬਾਹਰ ਕੱਢ ਦਿੰਨਾ, ਜਿਹਦੇ ਨਾਲ ਵੀ ਕੰਮ ਕਰਵਾਉਣ ਜਾਂਦਾ, ਕੰਮ ਧੰਦਾ ਜਿਹਦਾ ਕਰਦਾ, ਤੂੰ ਉਹ ਤੋਂ ਆਪਣੀ ਮਿਹਨਤ ਦੇ ਪੈਸੇ ਲਿਆ ਕਰ, ਭਾਵੇਂ ਭੋਰਾ ਘੱਟ ਲੈ ਲਾ, ਪਰ ਤੂੰ ਕੁਝ ਨਾ ਕੁਝ ਜ਼ਰੂਰ ਮੰਗ। ਉਹ ਵਿਅਕਤੀ ਸੋਚਦਾ ਕਿ ਗੱਲ ਤਾਂ ਠੀਕ ਆ ਘਰਦਿਆਂ ਦੀ, ਨਾਲੇ ਤਾਂ ਮੇਰੇ ਚਾਰ ਪੈਸੇ ਬਣ ਜਾਣਗੇ, ਨਾਲੇ ਘਰ ਦੇ ਖੁਸ਼ ਹੋ ਜਾਣਗੇ, ਨਾਲੇ ਮੇਰੇ ਕੋਲ ਵਧੀਆ ਆਪਣਾ ਕੰਮ ਧੰਦਾ ਚੱਲੀ ਜਾਊਗਾ। ਤੇ ਹੁਣ ਉਹ ਉਦਾਂ ਹੀ ਕਰਦਾ ਜਿਵੇਂ ਉਸਦੇ ਘਰਦਿਆਂ ਨੇ ਕਿਹਾ ਹੁੰਦਾ। ਇੱਕ ਦਿਨ ਕੀ ਹੁੰਦਾ, ਇੱਕ ਵਿਅਕਤੀ ਉਹਨਾਂ ਦੇ ਘਰ ਆਉਂਦਾ ਤੇ ਉਸ ਨੂੰ ਆ ਕੇ ਕਹਿੰਦਾ ਕਿ ਯਾਰ, ਆਪਣੀ ਗੱਡੀ ਦੇ ਵਿੱਚ ਕੋਈ ਪ੍ਰੋਬਲਮ ਆ ਗਈ ਤੇ ਤੂੰ ਮੇਰੇ ਨਾਲ ਚੱਲ, ਆਪਾਂ ਗੱਡੀ ਦੇਖਣੀ ਆ। ਉਹ ਕਹਿੰਦਾ ਕੋਈ ਗੱਲ ਨਹੀਂ, ਇਹ ਕਿੱਡੀ ਗੱਲ ਆ, ਆਪਾਂ ਚੱਲਦੇ ਹਾਂ, ਹੁਣੀ ਦੇਖ ਲੈਂਦੇ ਆ। ਤੇ ਉਹ ਵਿਅਕਤੀ ਉਸ ਦੇ ਨਾਲ ਗੱਡੀ ਦੇਖਣ ਦੇ ਲਈ ਚਲੇ ਜਾਂਦਾ। ਜਦੋਂ ਉੱਥੇ ਦੇਖਦੇ ਆ ਤਾਂ ਕਾਫੀ ਪ੍ਰੋਬਲਮ ਹੁੰਦੀ ਆ ਤੇ ਉਹ ਕਾਫੀ ਸਮਾਂ ਬਤੀਤ ਹੋਣ ਤੋਂ ਬਾਅਦ ਉਹਨਾਂ ਦੀ ਗੱਡੀ ਸਟਾਰਟ ਕਰ ਦਿੰਦਾ।
ਜਦੋਂ ਗੱਡੀ ਸਟਾਰਟ ਹੋ ਜਾਂਦੀ ਆ ਤਾਂ ਉਹ ਕਹਿੰਦਾ ਕਿ ਯਾਰ ਮੈਨੂੰ ਥੋੜ੍ਹਾ ਜਿਹਾ ਕੰਮ ਆ, ਪੈਸਿਆਂ ਦੀ ਲੋੜ ਆ, ਤੂੰ ਮੈਨੂੰ 150 ਰੁਪਈਆ ਦੇ ਦੇ, ਮੇਰਾ ਇੰਨੇ ਨਾਲ ਕੰਮ ਚੱਲ ਜਾਣਾ। ਉਹ ਵਿਅਕਤੀ ਕਹਿੰਦਾ ਕਿ ਯਾਰ 150 ਕਾਹਦੀ ਖਾਤਰ, ਮੇਰੇ ਕੋਲ ਤਾਂ ਕੋਈ ਪੈਸਾ ਨਹੀਂ ਹੈਗਾ। ਉਹ ਕਹਿੰਦਾ ਮੈਂ ਤੇਰੀ ਮਦਦ ਵੀ ਕੀਤੀ ਹੈ, ਤੇਰੀ ਗੱਡੀ ਵੀ ਠੀਕ ਕੀਤੀ ਹੈ, ਤੂੰ ਮੇਰੀ ਕੁਝ ਨਾ ਕੁਝ ਮਦਦ ਕਰ, ਮੈਨੂੰ ਕੁਝ ਮਿਹਨਤ ਤਾਂ ਦੇ ਮੇਰੀ। ਤਾਂ ਜਿਹੜਾ ਉਹ ਦੂਜਾ ਗੱਡੀ ਵਾਲਾ ਵਿਅਕਤੀ ਹੁੰਦਾ, ਉਹ ਕਹਿੰਦਾ ਕਿ ਯਾਰ ਤੂੰ ਤਾਂ ਮੇਰਾ ਯਾਰ ਹੈ, ਯਾਰੀ ਦੇ ਵਿੱਚ ਪੈਸਿਆਂ ਦਾ ਕੀ ਕੰਮ? ਤੇ ਨਾਲ ਦਾ ਇੱਕ ਵਿਅਕਤੀ ਹੋਰ ਬੋਲਦਾ, ਕਹਿੰਦਾ ਕਿ ਜੇ ਅਸੀਂ ਪੈਸੇ ਹੀ ਦੇਣੇ ਹੋਣ ਫਿਰ ਅਸੀਂ ਤੇਤੋਂ ਹੀ ਕੰਮ ਕਰਵਾਈਏ, ਫਿਰ ਤਾਂ ਅਸੀਂ ਜਿਹਤੋਂ ਮਰਜ਼ੀ ਕੰਮ ਕਰਵਾ ਲਾਂਗੇ। ਇਹ ਗੱਲ ਸੁਣ ਕੇ ਉਹ ਵਿਅਕਤੀ ਹੈਰਾਨ ਹੋ ਜਾਂਦਾ ਤੇ ਫਿਰ ਸੋਚਦਾ ਕਿ ਵਾਕਿਆ ਹੀ ਮੈਨੂੰ ਘਰ ਦੇ ਸਹੀ ਕਹਿੰਦੇ ਸੀ ਕਿ ਤੇਰੇ ਕਦੇ ਵੀ ਕਿਸੇ ਨੇ ਕੰਮ ਨਹੀਂ ਆਉਣਾ। ਸੋ ਦੋਸਤੋ, ਇਸ ਕਰਕੇ ਕਦੇ ਵੀ ਕਿਸੇ ਨੂੰ ਫ੍ਰੀ ਦੇ ਵਿੱਚ ਸਲਾਹਾਂ ਦੇਣ ਦੀ ਬਿਲਕੁਲ ਵੀ ਗਲਤੀ ਨਾ ਕਰਿਆ ਕਰੋ। ਕਿਸੇ ਲਈ ਵੀ ਤੁਸੀਂ ਓਨਾ ਟਾਈਮ ਚੰਗੇ ਹੋ ਜਿੰਨਾ ਟਾਈਮ ਤੁਸੀਂ ਉਸ ਦੀਆਂ ਲੋੜਾਂ ਨੂੰ ਪੂਰੀਆਂ ਕਰਦੇ ਰਹੋ। ਸੋ ਕਦੇ ਵੀ ਕਿਸੇ ਨੂੰ ਫ੍ਰੀ ਦੇ ਵਿੱਚ ਸਲਾਹਾਂ, ਦੇਖੋ ਸਲਾਹਾਂ ਦੇਣੀ ਕੋਈ ਮਾੜੀ ਗੱਲ ਨਹੀਂ, ਕਿਸੇ ਨੂੰ ਕੋਈ ਆਪਾਂ ਚੰਗੀ ਸਲਾਹ ਦਿੰਦੇ ਆ ਮਾੜੀ ਗੱਲ ਨਹੀਂ, ਪਰ ਸਲਾਹ ਦੇਣ ਦੀ ਉਦੋਂ ਲੋੜ ਹੁੰਦੀ ਆ ਜਦੋਂ ਅੱਗੇ ਵਾਲਾ ਤੁਹਾਨੂੰ ਦੋ ਵਾਰ ਪੁੱਛੇ ਤੇ ਤੁਸੀਂ ਇੱਕ ਵਾਰ ਸਲਾਹ ਦਿਵੋ। ਇਹ ਨਾ ਹੋਵੇ ਕਿ ਕਿਸੇ ਦੀ ਮਾੜੀ ਜਿਹੀ ਗੱਲ ਤੇ ਤੁਸੀਂ ਭੱਜ ਕੇ ਜਾ ਕੇ ਉਸ ਨੂੰ ਪੰਜ ਪੰਜ ਛੇ ਛੇ ਸਲਾਹਾਂ ਦੇਣ ਲੱਗ ਜਾਵੋ। ਸੋ ਇਸ ਕਰਕੇ ਆਪਣੀ ਕਦਰ ਤੁਸੀਂ ਆਪ ਘਟਾ ਲੈਂਦੇ ਹੋ। ਸੋ ਆਪਣੇ ਸਮੇਂ ਦੀ ਵੀ ਕਦਰ ਕਰਿਆ ਕਰੋ ਤਾਂ ਕਿ ਤੁਹਾਡਾ ਆਪਣਾ ਕੰਮ ਵੀ ਸਮੇਂ ਸਿਰ ਹੋ ਸਕੇ, ਤੇ ਕਿਸੇ ਨੂੰ ਵੀ ਫਾਲਤੂ ਦੀਆਂ ਸਲਾਹਾਂ ਦੇ ਕੇ ਆਪਣੇ ਸਮੇਂ ਦੀ ਬਰਬਾਦੀ ਬਿਲਕੁਲ ਵੀ ਨਾ ਕਰੋ। ਜੇ ਵੀਡੀਓ ਦੋਸਤੋ ਚੰਗੀ ਲੱਗੀ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਜੇ ਹਲੇ ਤੱਕ ਤੁਸੀਂ ਆਪਣਾ ਚੈਨਲ Malwa belt mohie wale ਇਸ ਚੈਨਲ ਨੂੰ ਲਾਈਕ ਤੇ ਫੋਲੋ ਨਹੀਂ ਕੀਤਾ, ਐਦਾਂ ਦੀਆਂ ਹੋਰ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਲਾਈਕ ਤੇ ਫੋਲੋ ਜ਼ਰੂਰ ਕਰ ਲਵੋ। ਧੰਨਵਾਦ ਜੀ।